ਜੀ। ਆ ਲਓ ਜੀ, ਮਾਰੀ ਲੱਗ ਗਈ ਆ ਕਣਕ ਵੱਢਣ। ਅੱਜ ਮਸ਼ੀਨ ਵੜ ਗਈ ਆ ਜੀ ਖੇਤ ਮਾ, ਦੇਖ ਰਹੇ ਆ ਜੀ ਤੁਸੀਂ। ਕਣਕ ਪੱਕੀ ਪਈ ਆ, ਗਿਰ ਵੀ ਗਈ ਆ ਮੀਂਹ ਹੋਣੇ ਦੇ ਕਾਰਨ, ਔਰ ਵਢਾਈ ਲੱਗ ਗਈ ਆ। ਆ ਫੋਰਮੈਨ ਸਾਰੇ ਜਿਹੜੇ ਆ ਪੰਜਾਬ ਤੇ ਆਏ ਹੋਏ ਆ ਸਾਰੇ। ਤਾਂ ਮੋਬਾਈਲ ਫੋਨ ਵਿੱਚ ਚੱਲਦਾ ਚੱਲਦਾ ਬੰਦ ਹੋ ਗਿਆ। ਤਾਂ ਤਾਂ ਕਣਕ ਦੀ ਤਿਆਰੀ ਬਿਲਕੁਲ ਵੱਢਣੇ ਦੀ ਸ਼ੁਰੂ ਹੋ ਗਈ ਆ। ਸਤਿ ਸ੍ਰੀ ਅਕਾਲ ਜੀ। ਆ ਫੇਰ ਦੁਬਾਰਾ ਜੀ ਕਣਕ ਵੱਢਣ ਦੀ ਮਸ਼ੀਨ ਆ ਗਈ ਆ ਜੀ। ਮਾਰੀ ਕਣਕ ਵੱਢਣ ਹੋਣ ਲੱਗ ਗਈ ਆ ਔਰ ਗਿਰੀ ਵੀ ਹੈ, ਤੁਸੀਂ ਦੇਖ ਰਹੇ ਆ ਜਿਸ ਤਰ੍ਹਾਂ। ਆ ਮੇਰੇ ਡੈਡੀ ਜੀ ਆ ਗਏ ਜੀ, ਬਾਪੂ ਜੀ। ਆ ਜਗਤਾਰ ਭਾਜੀ ਆ ਜੀ। ਪਰ ਇਹਨਾਂ ਨੂੰ ਗੁੱਸੇ ਦਾ ਉਬਾਲਾ ਬਹੁਤ ਜਲਦੀ ਆਂਦਾ ਏ, ਬਈ ਕਣਕ ਵੱਢ ਨਹੀਂ ਹੋ ਰਹੀ ਆ, ਆਹ ਹੋ ਗਿਆ। ਦੇਖ ਰਹੇ ਆ ਤੁਸੀਂ ਜਿਸ ਤਰੀਕੇ ਨਾਲ ਧੂੜ ਗਰਦਾ ਬਹੁਤ ਪੈ ਗਿਆ। ਆ ਫੇਰ ਦੁਬਾਰਾ ਦੇਖ ਲਓ ਜੀ, ਇੱਕ ਗੇੜਾ ਕੱਢ ਕੇ ਦੁਬਾਰਾ ਫੇਰ ਮਸ਼ੀਨ ਆ ਗਈ ਔਰ ਦੁਬਾਰਾ ਵੱਢਣ ਲੱਗੀ ਵੀ ਆ। ਕਿਹੜੇ ਤਰੀਕੇ ਗੇਲ ਕਣਕ ਵੱਢ ਹੋ ਰਹੀ ਆ, ਗਰਦਾ ਬਹੁਤ ਉੱਡ ਰਿਹਾ। ਅਸੀਂ ਤੁਹਾਨੂੰ ਜਲਦੀ ਸਾਰੀ ਵੀਡੀਓ YouTube channel ਪਾ Punjab Travel ਜਾਂ ਮੇਰੇ ਨਾਮ ਤੇ ਜਿਹੜਾ ਚੈਨਲ ਬਣਿਆ, ਹੁਣ ਐਡਿਟ ਹੋਊਗਾ ਜਿਹੜਾ ਵੀ ਆ, ਉਹ ਤੁਹਾਨੂੰ ਦਿਖਾਉਂਗੇ। ਚੱਲ ਰਹੀ ਆ।